ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ inqlabisadaraah ਦੇ ਨਾਲ ਤੇ ਅੱਜ ਅਸੀਂ ਲੇਖ ਪੜ੍ਹਾਂਗੇ ਡਿਜ਼ਾਸਟਰ ਫੰਡ ਦਾ ਰੌਲਾ ਤੇ ਕਟਹਿਰੇ ਵਿੱਚ ਝਾੜੂ ਪਾਰਟੀ। ਪੰਜਾਬ ਅੰਦਰ ਦੋ ਹਜ਼ਾਰ ਤੇਈ ਤੋਂ ਬਾਅਦ ਫੇਰ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਇਹਨਾਂ ਹੜ੍ਹਾਂ ਕਾਰਨ ਲੋਕਾਂ ਦੇ ਪੁਰਾਣੇ ਜ਼ਖਮ ਹਰੇ ਹੋ ਗਏ ਹਨ। ਵੱਡੀ ਪੱਧਰ ਉੱਪਰ ਗੁਆਂਢੀ ਸੂਬਿਆਂ ਸਮੇਤ ਪੰਜਾਬ ਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਸੂਬਿਆਂ ਤੇ ਕੇਂਦਰ ਦੀ ਸਰਕਾਰ ਜਿੱਥੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਿੱਚ ਅਸਫਲ ਹੋਈਆਂ, ਉੱਥੇ ਹੀ ਲੋਕਾਂ ਨੇ ਲੋਕਾਂ ਦੀ ਬਾਂਹ ਫੜੀ, ਜਿਸ ਨੇ ਇੱਕ ਵਾਰ ਫੇਰ ਸਾਬਤ ਕਰ ਦਿੱਤਾ ਕਿ ਲੋਕ ਹੀ ਇਤਿਹਾਸ ਦੇ ਸਿਰਜਣਹਾਰ ਹੁੰਦੇ ਹਨ ਤੇ ਜਥੇਬੰਦ ਲੋਕ ਸ਼ਕਤੀ ਹੀ ਸਾਰੇ ਦੁੱਖਾਂ ਦੀ ਦਵਾ ਹੈ। ਇਸ ਸਾਰੇ ਘਟਨਾਕ੍ਰਮ ਵਿੱਚ ਬਹੁਤ ਸਾਰੇ ਮੁੱਦੇ ਚਰਚਾ ਵਿੱਚ ਰਹੇ, ਜਿਵੇਂ ਹੜ੍ਹਾਂ ਦੇ ਕੀ ਕਾਰਨ ਹਨ, ਸਰਕਾਰ ਦੇ ਨਾਕਸ ਪ੍ਰਬੰਧ ਤੇ ਹੋਏ ਜਾਨੀ ਮਾਲੀ ਨੁਕਸਾਨ ਬਾਰੇ ਖੂਬ ਚਰਚਾ ਰਹੀ। ਪਰ ਇੱਕ ਹੋਰ ਮੁੱਦਾ ਪੰਜਾਬ ਦੀ ਸਤ੍ਹਾ ਉੱਪਰ ਤੈਰਦਾ ਰਿਹਾ, ਉਹ ਸੀ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਡਿਜ਼ਾਸਟਰ ਫੰਡ। ਇਸ ਫੰਡ ਬਾਰੇ ਕੇਂਦਰ ਤੇ ਪੰਜਾਬ ਸਰਕਾਰ ਮਿਹਣੋ ਮਿਹਣੀ ਹੁੰਦੀਆਂ ਰਹੀਆਂ। ਪੰਜਾਬ ਦੇ ਦੌਰੇ ਉੱਪਰ ਆਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਦੋਂ ਪੰਜਾਬ ਲਈ ਸੋਲਾਂ ਸੌ ਕਰੋੜ ਰੁਪਏ ਜਾਰੀ ਕੀਤੇ ਤਾਂ ਪੰਜਾਬ ਸਰਕਾਰ ਨੇ ਭਾਜਪਾ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਕੇਂਦਰ ਪੰਜਾਬ ਨਾਲ ਦਿੱਲੀ ਕਿਸਾਨ ਅੰਦੋਲਨ ਦਾ ਬਦਲਾ ਲੈ ਰਿਹਾ ਹੈ, ਜਿਸ ਕਰਕੇ ਇੰਨੀ ਨਿਗੂਣੀ ਜਿਹੀ ਮਦਦ ਕਰ ਰਿਹਾ ਹੈ। ਭਾਜਪਾ ਆਗੂਆਂ ਨੇ ਮੋੜਵਾਂ ਜਵਾਬ ਦਿੰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਜਦਕਿ ਪੰਜਾਬ ਸਰਕਾਰ ਕੋਲ ਬਾਰਾਂ ਹਜ਼ਾਰ ਕਰੋੜ ਰੁਪਏ ਡਿਜ਼ਾਸਟਰ ਫੰਡ ਦੇ ਰੂਪ ਵਿੱਚ ਪਏ ਹਨ। ਪੰਜਾਬ ਸਰਕਾਰ ਉਹਨਾਂ ਨੂੰ ਕਿਉਂ ਨਹੀਂ ਵਰਤ ਰਹੀ? ਦੂਸਰਾ ਪਹਿਲੂ ਚਰਚਾ ਦੇ ਵਿੱਚ ਰਿਹਾ ਇਕੱਤੀ ਅਗਸਤ ਨੂੰ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਮੁਆਵਜ਼ਾ ਦੇਣ ਦੇ ਨਿਯਮਾਂ ਵਿੱਚ ਬਦਲਾਅ ਕਰਨ ਲਈ ਲਿਖੀ ਗਈ ਚਿੱਠੀ। ਇਸ ਬਾਰੇ ਨਾ ਤਾਂ ਪੰਜਾਬ ਸਰਕਾਰ ਨੇ ਕੋਈ ਗੱਲ ਅੱਗੇ ਤੋਰੀ ਤੇ ਨਾ ਹੀ ਭਾਜਪਾ ਬ੍ਰਿਗੇਡ ਨੇ। ਇਹ ਮਸਲਾ ਉਸ ਤੋਂ ਬਾਅਦ ਠੱਪ ਹੋ ਗਿਆ। ਇਸ ਉੱਪਰ ਜ਼ਿਆਦਾ ਚਰਚਾ ਹੋਣ ਦੀ ਜ਼ਰੂਰਤ ਸੀ। ਇਹ ਸਾਰਾ ਮਾਮਲਾ ਕੀ ਹੈ, ਇਸ ਦੀ ਸੱਚਾਈ ਕੀ ਹੈ, ਇਸ ਲੇਖ ਵਿੱਚ ਅਸੀਂ ਸੰਖੇਪ ਚਰਚਾ ਕਰਾਂਗੇ। ਦੋ ਹਜ਼ਾਰ ਚਾਰ ਵਿੱਚ ਆਈ ਭਾਰੀ ਸੁਨਾਮੀ ਤੋਂ ਬਾਅਦ ਦੇਸ਼ ਪੱਧਰ ਉੱਪਰ ਆਫਤਾਂ ਨਾਲ ਨਜਿੱਠਣ ਲਈ ਇੱਕ ਕੇਂਦਰੀ ਨੀਤੀ ਦੀ ਜ਼ਰੂਰਤ ਮਹਿਸੂਸ ਹੋਈ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਦੋ ਹਜ਼ਾਰ ਪੰਜ ਵਿੱਚ ਕੁਦਰਤੀ ਕਰੋਪੀਆਂ, ਹੜ੍ਹਾਂ, ਸੁਨਾਮੀ, ਅਗਜ਼ਨੀ, ਭੂਚਾਲ ਤੇ ਸੋਕੇ ਆਦਿ ਨਾਲ ਸਿੱਝਣ ਲਈ ਡਿਜ਼ਾਸਟਰ ਮੈਨੇਜਮੈਂਟ ਐਕਟ ਦੋ ਹਜ਼ਾਰ ਪੰਜ ਬਣਾਇਆ, ਜਿਸ ਦੀ ਦਿਸ਼ਾ ਹੇਠ ਨੈਸ਼ਨਲ, ਸਟੇਟ ਤੇ ਜ਼ਿਲ੍ਹਾ ਪੱਧਰ ਉੱਪਰ ਡਿਜ਼ਾਸਟਰ ਮੈਨੇਜਮੈਂਟ ਅਥਾਰਟੀਆਂ ਬਣਾਈਆਂ ਗਈਆਂ। ਸੂਬਾ ਸਰਕਾਰਾਂ ਨੇ ਵੀ ਇਸ ਦੀ ਰੌਸ਼ਨੀ ਹੇਠ ਆਪਣੇ ਆਪਣੇ ਪਲਾਨ ਤਿਆਰ ਕੀਤੇ। ਇਹ ਕਾਨੂੰਨ ਬਣਨ ਤੋਂ ਬਾਅਦ ਵੀ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਅੰਦਰ ਆਫਤਾਂ ਨਾਲ ਭਾਰੀ ਜਾਨੀ ਮਾਲੀ ਨੁਕਸਾਨ ਅੱਜ ਤੱਕ ਜਾਰੀ ਹੈ। ਇਹਨਾਂ ਕਾਨੂੰਨਾਂ ਵਿੱਚ ਵੱਡੀ ਪੱਧਰ ਉੱਪਰ ਕਮੀਆਂ ਹਨ। ਇਹ ਕਾਨੂੰਨ ਅਲੱਗ-ਅਲੱਗ ਖਿੱਤਿਆਂ ਦੀ ਜ਼ਮੀਨੀ ਹਕੀਕਤ ਨਾਲੋਂ ਟੁੱਟੇ ਹੋਏ ਹਨ, ਜਿਸ ਕਰਕੇ ਅਮਲ ਵਿੱਚ ਸਮੱਸਿਆ ਦਾ ਹੱਲ ਨਹੀਂ ਕਰ ਪਾ ਰਹੇ। ਪਹਿਲੇ ਪੜਾਅ ਵਿੱਚ ਕੁਦਰਤੀ ਆਫਤਾਂ ਨੂੰ ਰੋਕਣ ਜਾਂ ਉਹਨਾਂ ਦੇ ਅਸਰ ਘਟਾਉਣ ਵਿੱਚ ਇਹ ਕਾਨੂੰਨ ਨਾਕਾਫੀ ਸਾਬਤ ਹੋ ਰਹੇ ਹਨ ਤੇ ਦੂਸਰੇ ਪੜਾਅ ਜੋ ਮੁਆਵਜ਼ਾ ਨੀਤੀ ਬਣੀ ਹੋਈ ਹੈ, ਉਹ ਵੀ ਬੜੀ ਗੁੰਝਲਦਾਰ ਤੇ ਜ਼ਮੀਨੀ ਹਕੀਕਤਾਂ ਤੋਂ ਟੁੱਟੀ ਹੋਈ ਹੈ, ਜਿਸ ਕਰਕੇ ਵੱਡੀ ਗਿਣਤੀ ਪ੍ਰਭਾਵਿਤ ਲੋਕ ਸਮੇਂ ਸਿਰ ਸਹਾਇਤਾ ਨਹੀਂ ਲੈ ਪਾਉਂਦੇ। ਮਿਸਾਲ ਦੇ ਤੌਰ 'ਤੇ ਸਟੇਟ ਮਿਸਾਲ ਦੇ ਤੌਰ 'ਤੇ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਭਾਰਤ ਅੰਦਰ ਸੂਬਾ ਸਰਕਾਰਾਂ ਦੁਆਰਾ ਆਫਤਾਂ ਨਾਲ ਨਜਿੱਠਣ ਲਈ ਉਹਨਾਂ ਕੋਲ ਪ੍ਰਾਇਮਰੀ ਫੰਡ ਹੈ, ਜਿਸ ਵਿੱਚ ਕੇਂਦਰ ਸਰਕਾਰ ਪਝੱਤਰ ਪ੍ਰਤੀਸ਼ਤ ਤੇ ਸੂਬਾ ਸਰਕਾਰ ਪੱਚੀ ਪ੍ਰਤੀਸ਼ਤ ਹਿੱਸਾ ਪਾਉਂਦੀ ਹੈ। ਵਿਸ਼ੇਸ਼ ਦਰਜਾ ਪ੍ਰਾਪਤ ਰਾਜਾਂ, ਜਿਵੇਂ ਉੱਤਰੀ ਪੂਰਬੀ ਤੇ ਹਿਮਾਲੀਅਨ ਰਾਜ ਲਈ ਕੇਂਦਰ ਵੱਲੋਂ ਨੱਬੇ ਪ੍ਰਤੀਸ਼ਤ ਹਿੱਸਾ ਪਾਇਆ ਜਾਂਦਾ ਹੈ। ਇਸ ਕਾਨੂੰਨ ਤਹਿਤ ਮ੍ਰਿਤਕ ਵਿਅਕਤੀ ਲਈ ਮੁਆਵਜ਼ਾ ਸਿਰਫ ਚਾਰ ਲੱਖ ਰੁਪਏ, ਫਸਲ ਦਾ ਪ੍ਰਤੀ ਏਕੜ ਅਠਾਹਠ ਸੌ ਰੁਪਏ, ਢਹਿ ਚੁੱਕੇ ਘਰ ਲਈ ਪੂਰੀ ਤਰ੍ਹਾਂ। ਇਸ ਕਾਨੂੰਨ ਤਹਿਤ ਮ੍ਰਿਤਕ ਵਿਅਕਤੀ ਲਈ ਮੁਆਵਜ਼ਾ ਸਿਰਫ ਚਾਰ ਲੱਖ ਰੁਪਏ, ਫਸਲ ਦਾ ਪ੍ਰਤੀ ਏਕੜ ਅਠਾਹਠ ਸੌ ਰੁਪਏ, ਢਹਿ ਚੁੱਕੇ ਘਰ ਲਈ ਪੂਰੀ ਤਰ੍ਹਾਂ ਇੱਕ ਲੱਖ ਵੀਹ ਹਜ਼ਾਰ ਰੁਪਏ, ਗਾਂ ਮੱਝ ਦਾ ਮੁਆਵਜ਼ਾ ਸੈਂਤੀ ਹਜ਼ਾਰ ਪੰਜ ਸੌ, ਇੱਕ ਮੁਰਗੀ ਦੇ ਪੰਜਾਹ ਰੁਪਏ, ਪਰ ਸਿਰਫ ਸੌ ਮੁਰਗੀਆਂ ਦਾ ਹੀ ਮੁਆਵਜ਼ਾ ਮਿਲੇਗਾ, ਚਾਹੇ ਨੁਕਸਾਨ ਹਜ਼ਾਰ ਮੁਰਗੀਆਂ ਦਾ ਹੋਵੇ। ਅੱਗੇ ਹੈ ਕਿ ਮੁਆਵਜ਼ਾ ਸਿਰਫ ਪੰਜ ਏਕੜ ਤੱਕ ਹੀ ਮਿਲੇਗਾ, ਚਾਹੇ ਕਿਸੇ ਦਾ ਨੁਕਸਾਨ ਦਸ ਕਿੱਲਿਆਂ ਦਾ ਹੋਵੇ। ਇਸ ਕਾਨੂੰਨ ਵਿੱਚ ਸਭ ਤੋਂ ਵੱਡੀ ਖਾਮੀ ਇਹ ਹੈ ਕਿ ਨੁਕਸਾਨ ਦੀ ਗਿਰਦਾਵਰੀ ਵੇਲੇ ਪਿੰਡ ਨੂੰ ਇਕਾਈ ਮੰਨਿਆ ਗਿਆ ਹੈ, ਜਦਕਿ ਅਸਲ ਵਿੱਚ ਖੇਤ ਨੂੰ ਇਕਾਈ ਮੰਨਣ ਦੀ ਜ਼ਰੂਰਤ ਹੈ। ਇਸ ਦਾ ਮਤਲਬ ਹੈ ਕਿ ਜੇਕਰ ਪੂਰੇ ਪਿੰਡ ਦਾ ਪੰਜਾਹ ਪ੍ਰਤੀਸ਼ਤ ਨੁਕਸਾਨ ਹੋਵੇਗਾ ਤਾਂ ਹੀ ਮੁਆਵਜ਼ਾ ਮਿਲੇਗਾ। ਕਈ ਵਾਰ ਪੂਰੇ ਪਿੰਡ ਦੀ ਫਸਲ ਠੀਕ ਹੁੰਦੀ ਹੈ, ਪਰ ਕੁਝ ਪਰਿਵਾਰਾਂ ਦੀ ਫਸਲ ਤਬਾਹ ਹੋ ਜਾਂਦੀ ਹੈ, ਜਿਸ ਕਰਕੇ ਇਹਨਾਂ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਦਾ। ਇੱਕ ਹੋਰ ਸਮੱਸਿਆ ਹੈ ਕਿ ਮੁਆਵਜ਼ਾ ਰਾਸ਼ੀ ਦੇਣ ਵੇਲੇ ਪੈਸੇ ਜ਼ਮੀਨ ਕਾਸ਼ਤਕਾਰ ਦੇ ਖਾਤੇ ਵਿੱਚ ਪਾਉਣ ਦੀ ਜਗ੍ਹਾ ਜ਼ਮੀਨ ਦੇ ਮੁਸ਼ਤਰਕੇ ਖਾਤੇ ਵਿੱਚ ਜਿੰਨੇ ਵਿਅਕਤੀਆਂ ਦੇ ਨਾਮ ਬੋਲਦੇ ਹਨ, ਉਹਨਾਂ ਦੇ ਬੈਂਕ ਖਾਤਿਆਂ ਵਿੱਚ ਜ਼ਮੀਨ ਦੇ ਹਿੱਸੇ ਦੇ ਹਿਸਾਬ ਨਾਲ ਪੈਸੇ ਪਾਏ ਜਾਂਦੇ ਹਨ। ਜਿਸ ਵਿਅਕਤੀ ਨੇ ਜ਼ਮੀਨ ਠੇਕੇ 'ਤੇ ਲਈ ਹੁੰਦੀ ਹੈ, ਮੁਆਵਜ਼ਾ ਉਸਦੇ ਖਾਤੇ ਵਿੱਚ ਆਉਣ ਦੀ ਬਜਾਏ ਜ਼ਮੀਨ ਦੇ ਮਾਲਕ ਦੇ ਖਾਤੇ ਵਿੱਚ ਜਾਂਦਾ ਹੈ, ਜਦਕਿ ਨੁਕਸਾਨ ਕਾਸ਼ਤਕਾਰ ਦਾ ਹੁੰਦਾ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜ਼ਮੀਨੀ ਪੱਧਰ ਉੱਪਰ ਸਮੱਸਿਆਵਾਂ ਹਨ, ਜਿਨ੍ਹਾਂ ਨੂੰ ਇਹਨਾਂ ਕਾਨੂੰਨਾਂ ਵਿੱਚ ਸੰਬੋਧਿਤ ਨਹੀਂ ਹੋਇਆ ਗਿਆ। ਇਹਨਾਂ ਵਿੱਚੋਂ ਸਿਰਫ ਮੁਆਵਜ਼ਾ ਰਾਸ਼ੀ ਵਧਾਉਣ ਦੀ ਮੰਗ ਨੂੰ ਲੈ ਕੇ ਮੁੱਖ ਮੰਤਰੀ ਨੇ ਇਕੱਤੀ ਅਗਸਤ ਨੂੰ ਕੇਂਦਰ ਨੂੰ ਚਿੱਠੀ ਲਿਖੀ, ਪਰ ਬਾਕੀ ਸਮੱਸਿਆਵਾਂ ਬਾਰੇ ਮੁੱਖ ਮੰਤਰੀ ਦੀ ਕਲਮ ਨਹੀਂ ਚੱਲੀ। ਇਹਨਾਂ ਕਾਨੂੰਨਾਂ ਵਿੱਚ ਇੱਕ ਵੱਡੀ ਸਮੱਸਿਆ ਕੇਂਦਰੀਕਰਨ ਦੀ ਹੈ। ਸੂਬਿਆਂ ਦੀਆਂ ਸਰਕਾਰਾਂ ਕੇਂਦਰੀ ਨਿਯਮਾਂ ਤਹਿਤ ਬੱਝੀਆਂ ਹੋਈਆਂ ਹਨ। ਭਾਰਤ ਦਾ ਵਿਕਾਸ ਅਸਾਵਾਂ ਹੈ। ਕੇਂਦਰ ਸਰਕਾਰ ਸਾਰੇ ਭਾਰਤ ਨੂੰ ਇੱਕੋ ਮੰਨ ਕੇ ਚੱਲਦੀ ਹੈ। ਅਸਲ ਵਿੱਚ ਸੂਬਾ ਸਰਕਾਰਾਂ ਨੂੰ ਆਪਣੇ ਪੱਧਰ 'ਤੇ ਸਥਾਨਕ ਹਾਲਾਤਾਂ ਨੂੰ ਦੇਖ ਕੇ ਕਾਨੂੰਨ ਤਿਆਰ ਕਰਨ ਦੀ ਜ਼ਰੂਰਤ ਹੈ। ਅਠਾਹਠ ਸੌ ਰੁਪਏ ਪ੍ਰਤੀ ਏਕੜ ਮੁਆਵਜ਼ਾ ਪੰਜਾਬ ਦੇ ਹਾਲਾਤਾਂ ਨਾਲ ਬਿਲਕੁਲ ਨਹੀਂ ਮਿਲਦਾ। ਜਿੱਥੇ ਖੇਤੀ ਬਹੁਤ ਵਿਕਸਿਤ ਪੱਧਰ ਤੱਕ ਪਹੁੰਚ ਚੁੱਕੀ ਹੈ, ਇੱਥੇ ਤਾਂ ਠੇਕਾ ਹੀ ਸੱਤਰ ਹਜ਼ਾਰ ਰੁਪਏ ਤੱਕ ਹੈ। ਲਾਗਤ ਲਗਾਤਾਰ ਵੱਧ ਰਹੀ ਹੈ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਪੰਜਾਬ ਅੰਦਰ ਬਣੀਆਂ, ਕਿਸੇ ਨੇ ਵੀ ਇਹਨਾਂ ਕਾਨੂੰਨਾਂ ਨੂੰ ਸੋਧ ਕੇ ਸਥਾਨਕ ਹਾਲਾਤਾਂ ਅਨੁਸਾਰ ਬਣਾਉਣ ਦੀ ਲੜਾਈ ਹੀ ਨਹੀਂ ਲੜੀ। ਭਗਵੰਤ ਮਾਨ ਨੇ ਵੀ ਇਕੱਤੀ ਅਗਸਤ ਨੂੰ ਚਿੱਠੀ ਸਿਰਫ ਸਿਆਸੀ ਤੌਰ 'ਤੇ ਸਹੀ ਹੋਣ ਲਈ ਲਿਖੀ ਹੈ, ਤਾਂ ਜੋ ਜਦੋਂ ਪੰਜਾਬ ਸਰਕਾਰ 'ਤੇ ਸਵਾਲ ਉੱਠੇਗਾ ਤਾਂ ਸੂਬਾ ਸਰਕਾਰ ਚਿੱਠੀ ਰਾਹੀਂ ਕੇਂਦਰ ਸਰਕਾਰ ਉੱਪਰ ਸਿਆਸੀ ਹਮਲਾ ਕਰ ਸਕੇ। ਇਸ।
ਇਹ ਮਸਲੇ ਚਿੱਠੀ ਪੱਤਰ ਨਾਲ ਹੱਲ ਨਹੀਂ ਹੁੰਦੇ, ਬਲਕਿ ਕੇਂਦਰ ਸਰਕਾਰ ਨਾਲ ਤਿੱਖੇ ਸੰਘਰਸ਼ ਦੀ ਜ਼ਰੂਰਤ ਹੈ। ਇਸ ਲੜਾਈ ਲਈ federal ਲੜਾਈ ਨੂੰ ਆਧਾਰ ਬਣਾਉਣਾ ਪਵੇਗਾ। ਪਰ ਮਾਨ ਸਰਕਾਰ ਨੇ ਪੰਜਾਬ ਦੇ ਮੁੱਦਿਆਂ ਤੇ ਕੇਂਦਰ ਕੋਲ ਸਰੈਂਡਰ ਕਰ ਰੱਖਿਆ ਹੋਇਆ ਹੈ। ਪੰਜਾਬ ਵਿਧਾਨ ਸਭਾ ਦੇ ਪਰ ਮਾਨ ਸਰਕਾਰ ਨੇ ਪੰਜਾਬ ਦੇ ਮੁੱਦਿਆਂ ਤੇ ਕੇਂਦਰ ਕੋਲ ਸਰੈਂਡਰ ਕਰ ਰੱਖਿਆ ਹੈ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਵਿੱਚ ਵੀ ਇਸ ਮਾਮਲੇ ਬਾਰੇ ਕੋਈ ਚਰਚਾ ਨਹੀਂ ਹੋਈ। ਨਾ ਸੱਤਾਧਾਰੀ ਪਾਰਟੀ ਨੇ ਤੇ ਨਾ ਹੀ ਵਿਰੋਧੀ ਧਿਰ ਨੇ ਇਹਨਾਂ ਮੁੱਦਿਆਂ ਉੱਪਰ ਕੋਈ ਚਰਚਾ ਕੀਤੀ। ਇੱਕ ਦੂਜੇ ਨੂੰ ਟਿੱਚਰਾਂ ਕਰਦੇ ਹੋਏ ਲੋਕਾਂ ਦੇ ਕਰੋੜਾਂ ਰੁਪਏ ਦਾ ਨੁਕਸਾਨ ਇਸ ਵਿਸ਼ੇਸ਼ ਸੈਸ਼ਨ ਵਿੱਚ ਪੰਜਾਬ ਦੀ ਸਿਆਸੀ ਜਮਾਤ ਨੇ ਕੀਤਾ। ਹੜ੍ਹਾਂ ਤੋਂ ਬਾਅਦ ਇਹ ਮਸਲਾ ਫੇਰ ਇਸੇ ਰੂਪ ਵਿੱਚ ਠੰਡੇ ਬਸਤੇ ਵਿੱਚ ਚਲਾ ਜਾਵੇਗਾ। ਜਦੋਂ ਕਦੇ ਫੇਰ ਕੋਈ ਆਫਤ ਆਵੇਗੀ, ਫੇਰ ਇਹੀ ਸਮੱਸਿਆ ਸਾਡੇ ਸਾਹਮਣੇ ਖੜ੍ਹੀ ਹੋਵੇਗੀ। ਦੂਸਰਾ ਮਸਲਾ ਹੈ ਡਿਜ਼ਾਸਟਰ ਫੰਡ ਦੇ ਬਾਰਾਂ ਹਜ਼ਾਰ ਕਰੋੜ ਰੁਪਏ ਬਾਰੇ। ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਕੋਲ ਬਾਰਾਂ ਹਜ਼ਾਰ ਕਰੋੜ ਰੁਪਏ ਡਿਜ਼ਾਸਟਰ ਫੰਡ ਦੇ ਪਏ ਹਨ, ਉਹਨਾਂ ਨੂੰ ਵਰਤਿਆ ਜਾਵੇ। ਮੁੱਖ ਮੰਤਰੀ ਨੇ ਤਾਂ ਪ੍ਰੈਸ ਕਾਨਫਰੰਸ ਵਿੱਚ ਕਹਿ ਦਿੱਤਾ ਸੀ ਕਿ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਫੰਡ ਨਹੀਂ, ਪਰ ਫਿਰ ਨਾਲ ਬੈਠੇ ਚੀਫ ਸੈਕਟਰੀ ਨੇ ਦੱਸਿਆ ਕਿ ਫੰਡ ਦੀ ਸਿਰਫ ਲਾਇਬਿਲਿਟੀ ਹੈ, ਫੰਡ ਅਸਲ ਵਿੱਚ ਨਹੀਂ ਹੈ। ਭਾਵ ਕਿ ਬੈਂਕ ਵਿੱਚ ਐਂਟਰੀ ਹੈ, ਜਦੋਂ ਅਸੀਂ ਇਸ ਨੂੰ ਕਢਵਾ ਲਵਾਂਗੇ ਤਾਂ ਇਹ ਕਰਜ਼ੇ ਵਿੱਚ ਬਦਲ ਜਾਵੇਗਾ, ਇਸ ਕਰਕੇ ਅਸੀਂ ਇਸ ਨੂੰ ਵਰਤ ਨਹੀਂ ਸਕਦੇ। ਹਰਪਾਲ ਸਿੰਘ ਚੀਮਾ ਨੇ ਥੋੜ੍ਹੀ ਵੱਖਰੀ ਗੱਲ ਕੀਤੀ। ਹਰਪਾਲ ਸਿੰਘ ਚੀਮਾ ਨੇ ਥੋੜ੍ਹੀ ਵੱਖਰੀ ਗੱਲ ਕੀਤੀ। ਉਹਨਾਂ ਨੇ ਮੰਨਿਆ ਕਿ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਪੰਜਾਬ ਨੂੰ S D R F, state disaster response fund ਦੇ ਤਹਿਤ ਪੰਦਰਾਂ ਸੌ ਬਿਆਸੀ ਕਰੋੜ ਰੁਪਏ ਹੀ ਮਿਲੇ ਹਨ, ਜਿਸ ਵਿੱਚੋਂ ਛੇ ਸੌ ਉਣੰਜਾ ਕਰੋੜ ਰੁਪਏ ਖਰਚ ਕੀਤੇ ਗਏ ਹਨ। ਹੁਣ ਅਸਲ ਸੱਚਾਈ ਜਾਣੀਏ। ਕੈਗ ਦੀ ਇੱਕ ਰਿਪੋਰਟ ਅਨੁਸਾਰ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਪੰਜਾਬ ਕੋਲ ਐਸ ਡੀ ਆਰ ਐਫ ਦੀ ਨੱਬੇ ਇਕਿਆਲੀ ਪੁਆਇੰਟ ਚੁਹੱਤਰ ਕਰੋੜ ਰੁਪਏ ਦੀ ਰਾਸ਼ੀ ਉਪਲਬਧ ਸੀ। ਇਸ ਵਿੱਚ ਕੇਂਦਰ ਨੇ ਇਸ ਸਾਲ ਦੇ ਦੋ ਸੌ ਚਾਲੀ ਕਰੋੜ ਵੀ ਜਮ੍ਹਾਂ ਕਰਵਾਏ ਹਨ। ਪੱਚੀ ਪ੍ਰਤੀਸ਼ਤ ਹਿੱਸਾ ਪੰਜਾਬ ਨੇ ਜਮ੍ਹਾਂ ਕਰਵਾਉਣਾ ਸੀ। ਕੈਗ ਦੀ ਰਿਪੋਰਟ ਅਨੁਸਾਰ ਦੋ ਹਜ਼ਾਰ ਪੱਚੀ ਛੱਬੀ ਤੱਕ ਦੇ ਸਾਰੇ ਫੰਡਾਂ ਤੇ ਉਸ ਉੱਪਰ ਬੈਂਕ ਦੇ ਵਿਆਜ ਨੂੰ ਜੋੜਨ ਤੋਂ ਬਾਅਦ ਬਾਰਾਂ ਹਜ਼ਾਰ ਕਰੋੜ ਰੁਪਏ ਬਣਦੇ ਹਨ। ਇਹ ਚੀਫ ਸੈਕਟਰੀ ਨੇ ਵੀ ਪ੍ਰੈਸ ਕਾਨਫਰੰਸ ਵਿੱਚ ਮੰਨਿਆ ਕਿ ਲਾਇਬਿਲਿਟੀ ਮੌਜੂਦ ਹੈ। ਕੈਗ ਨੇ ਆਪਣੀ ਰਿਪੋਰਟ ਵਿੱਚ ਦਾਅਵਾ ਕੀਤਾ ਹੈ ਕਿ ਇਹਨਾਂ ਫੰਡਾਂ ਦਾ ਉਪਯੋਗ ਸੂਬਾ ਸਰਕਾਰ ਨੇ ਸਹੀ ਨਹੀਂ ਕੀਤਾ। ਸਰਕਾਰ ਨੇ ਹੋਰਨਾਂ ਮਾਮਲਿਆਂ ਵਿੱਚ, ਜਿਵੇਂ ਤਨਖਾਹ ਦੇਣ, ਹੋਰ ਵਿਭਾਗੀ ਖਰਚਿਆਂ ਵਿੱਚ ਇਹ ਰੁਪਏ ਵਰਤੇ ਹਨ। ਪੰਜਾਬ ਸਰਕਾਰ ਦੀ ਵਿੱਤੀ ਹਾਲਤ ਕਿਸੇ ਤੋਂ ਲੁਕੀ ਨਹੀਂ ਹੋਈ। ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਪੰਚਾਇਤਾਂ ਕੋਲ ਵਿਕਾਸ ਕਾਰਜਾਂ ਲਈ ਪਏ ਫੰਡਾਂ ਨੂੰ ਵਾਪਸ ਮੰਗਵਾਉਣਾ ਪਿਆ। ਕਰਜ਼ਾ ਲੈਣ ਦੀ ਸੀਮਾ ਵਧਾਉਣੀ ਪਈ। ਗਮਾਡਾ ਸਮੇਤ ਹੋਰ ਜ਼ਮੀਨਾਂ ਨੂੰ ਗਿਰਵੀ ਰੱਖ ਕੇ ਕਰਜ਼ਾ ਲਿਆ ਜਾ ਰਿਹਾ ਹੈ। ਇਸ ਕਰਕੇ ਇਹ ਗੱਲ ਸਹੀ ਜਾਪਦੀ ਹੈ ਕਿ ਪੰਜਾਬ ਸਰਕਾਰ ਨੇ ਡਿਜ਼ਾਸਟਰ ਫੰਡ ਵੀ ਹੋਰ ਥਾਵਾਂ ਉੱਪਰ ਵਰਤਿਆ ਹੋਵੇਗਾ। ਕਿੰਨੇ ਹੀ ਦਿਨ ਹੋ ਗਏ ਹਨ ਇਸ ਮਸਲੇ ਉੱਪਰ ਰੌਲਾ ਪੈਂਦਿਆਂ, ਪਰ ਪੰਜਾਬ ਸਰਕਾਰ ਇਸ ਮਸਲੇ ਨੂੰ ਸਪਸ਼ਟ ਨਹੀਂ ਕਰ ਪਾ ਰਹੀ। ਇਹ ਮਾਮਲਾ ਪੰਜਾਬ ਸਰਕਾਰ ਦੀ ਨਲਾਇਕੀ ਕਾਰਜ।
ਕਿੰਨੇ ਹੀ ਦਿਨ ਹੋ ਗਏ ਹਨ ਇਸ ਮਸਲੇ ਉੱਪਰ ਰੌਲਾ ਪੈਂਦਿਆਂ, ਪਰ ਪੰਜਾਬ ਸਰਕਾਰ ਇਸ ਮਸਲੇ ਨੂੰ ਸਪਸ਼ਟ ਨਹੀਂ ਕਰ ਪਾ ਰਹੀ। ਇਹ ਮਾਮਲਾ ਪੰਜਾਬ ਸਰਕਾਰ ਦੀ ਨਲਾਇਕ ਕਾਰਗੁਜ਼ਾਰੀ ਨਾਲ ਜੁੜਿਆ ਹੋਇਆ ਹੈ, ਜੋ ਹੜ੍ਹਾਂ ਦੇ ਮਾਮਲਿਆਂ ਵਿੱਚ ਪੂਰੀ ਤਰ੍ਹਾਂ ਜੱਗ ਜ਼ਾਹਿਰ ਹੋ ਚੁੱਕੀ ਹੈ। ਪੰਜਾਬ ਸਰਕਾਰ ਇਸ ਮਾਮਲੇ ਬਾਰੇ ਵਿਧਾਨ ਸਭਾ ਵਿੱਚ ਵਾਈਟ ਪੇਪਰ ਲੈ ਕੇ ਆਵੇ ਤਾਂ ਜੋ ਲੋਕਾਂ ਦੇ ਪੈਸੇ ਬਾਰੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਜੇਕਰ ਵਿਸ਼ੇਸ਼ ਸੈਸ਼ਨ ਵਿੱਚ ਪੰਜਾਬ ਸਰਕਾਰ ਵਾਈਟ ਪੇਪਰ ਨਹੀਂ ਲੈ ਕੇ ਆਉਂਦੀ, ਤਾਂ ਇਸ ਦਾ ਅਰਥ ਹੋਵੇਗਾ ਕਿ ਲੋਕਾਂ ਦੀ ਮੁਸੀਬਤ ਸਮੇਂ ਲਈ ਰੱਖੇ ਰਿਜ਼ਰਵ ਫੰਡ ਤੇ ਵੀ ਝਾੜੂ ਪਾਰਟੀ ਝਾੜੂ ਫੇਰ ਚੁੱਕੀ ਹੈ। ਜੇਕਰ ਵਿਸ਼ੇਸ਼ ਸੈਸ਼ਨ ਵਿੱਚ ਪੰਜਾਬ ਸਰਕਾਰ ਵਾਈਟ ਪੇਪਰ ਨਹੀਂ ਲੈ ਕੇ ਆਉਂਦੀ, ਤਾਂ ਇਸ ਦਾ ਅਰਥ ਹੋਵੇਗਾ ਕਿ ਲੋਕਾਂ ਦੇ ਮੁਸੀਬਤ ਸਮੇਂ ਲਈ ਰੱਖੇ ਰਿਜ਼ਰਵ ਫੰਡ ਤੇ ਝਾੜੂ ਪਾਰਟੀ ਝਾੜੂ ਫੇਰ ਚੁੱਕੀ।